ਬੇਬੇ ਸੋਹਣੀ ਲੱਗਦੀ ਐ ਮੈਂ?
ਹਾਂ, ਸੋਹਣੀ ਨੂੰ ਕੀ ਆ, ਬੂਥਾ ਤਾਂ ਉਹੀ ਰਹੂਗਾ ਜਿਹੋ ਜਿਹਾ ਹੈਗਾ।
ਤੇਰੇ ਨਾਲ ਤਾਂ ਸੋਹਣੀ ਹੋਈ ਆ।
ਰਾਈਟਰ ਸਾਹਿਬ ਪੁੱਛੋ, ਡਾਇਲੌਗ ਹੋ ਗਏ? ਪੁੱਛੋ ਯਾਰ, ਸ਼ੂਟ ਕਰਨਾ ਕਿੰਨਾ ਟਾਈਮ ਹੋ ਗਿਆ?
ਮੈਡਮ, ਤੁਹਾਡੀ ਲੀਚਾ ਪੋਚੀ ਖਤਮ ਹੋ ਗਈ ਤਾਂ ਡਾਇਲੋਗ ਸਮਝ ਲਏ ਹੁਣ ਤੁਸੀਂ?
ਡਾਇਲੌਗ ਤਾਂ ਹੋ ਜਾਣਗੇ, ਲੋਕਾਂ ਨੇ ਲਿਪਾ ਪੋਚੀ ਉਹ ਦੇਖਣੀ ਆ, ਸ਼ਕਲ ਹੀ ਦੇਖਣੀ ਆ ਨੇ, ਇਹਨਾਂ ਦਾ ਕੀ ਆ? ਇਹ ਤਾਂ ਬੋਲ ਦਾਂਗੇ ਜਿਹੜਾ ਕੁਝ ਕਹੋਗੇ।
ਮਾਤਾ, ਤੈਨੂੰ ਸਮਝ ਆ ਗਈ ਸਾਰੀ?
ਹਾਂ ਹਾਂ, ਮੈਂ ਤਾਂ ਫੱਟੇ ਚੱਕ ਦੂੰ।
ਚਲੋ ਕਲੈਪ ਵਾਲੇ ਨੂੰ ਸੱਦ ਯਾਰ, ਚਲੋ ਕਰੋ ਸਟਾਰਟ ਕਰੋ ਫਿਰ।
ਆ ਗਿਆ ਬਈ, ਆ ਗਿਆ, ਰੈਡੀ ਮੈਂ।
ਹਾਂਜੀ ਚਲੋ, ਹਾਂਜੀ roll camera.
Roll take camera action light okay.
ਨਾ ਤੈਨੂੰ ਆ ਫੱਟੀ ਜਿਹੀ ਚਲਾਉਣ ਨੂੰ ਇਧਰਲੇ ਪਾਸੇ ਕਿਹਨੇ ਕਿਹਾ ਸੀ? ਇਹ ਇਧਰਲੇ ਪਾਸੇ ਖੁੱਲਦੀ ਨਹੀਂ। ਦੇਖਾਂ।
ਇਧਰੋਂ ਕੀ ਹੁੰਦਾ ਇਹਨੂੰ?
ਚੱਕ ਜੀ ਦਾ ਜੀ ਕਰਦਾ ਐਂ ਕਰਨ ਲੱਗ ਜਾਂਦਾ ਨਾ, ਜੇ ਇੱਧਰ ਲਵਾ ਲੈਂਦਾ ਕੋਈ ਘਟ ਜਾਂਦਾ ਫਿਰ।
ਉਹ ਚੌਂਕ ਜੀਰਾ ਬਾਈ, ਤੁਹਾਨੂੰ ਪਤਾ ਡਾਇਰੈਕਟਰ ਕੌਣ ਆ?
ਬੇਬੇ ਟਰੈਕਟਰ।
ਮੈਂ ਭਾਈ, ਮੈਂ ਤਾਂ ਬੰਦੇ ਵਰਗਾ ਬੰਦਾ ਲੱਗਦਾ, ਕੋਈ ਟਰੈਕਟਰ ਨਹੀਂ ਲੱਗਦਾ।
ਟਰੈਕਟਰ ਨਹੀਂ, ਡਾਇਰੈਕਟਰ, ਡਾਇਰੈਕਟਰ ਆ, ਕੈਮ ਫਿਲਮ ਬਣਾਉਣ ਵਾਲਾ ਡਾਇਰੈਕਟਰ।
ਸਾਨੂੰ ਕੀ ਪਤਾ, ਸਾਨੂੰ ਤਾਂ ਇਹਨੇ ਸੱਦਿਆ ਸੀ।
ਮੈਂ ਡਾਇਰੈਕਟਰ, ਮੈਂ ਡਾਇਰੈਕਟਰ ਆ ਮੈਂ।
ਲੈ ਸਵਾਦ ਆ, ਤੂੰ ਡਾਇਰੈਕਟਰ ਆ, ਤੈਨੂੰ ਤਾਂ ਸਾਨੂੰ ਦੱਸਣਾ ਪੈ ਰਿਹਾ ਵੀ ਮੈਂ ਡਾਇਰੈਕਟਰ ਆ। ਉਹ ਤਾਂ ਅਗਲੇ ਨੂੰ ਆਪ ਪਤਾ ਹੁੰਦਾ ਵੀ ਡਾਇਰੈਕਟਰ ਕੌਣ ਆ।
ਜਦੋਂ ਤੁਹਾਡੇ ਵਰਗੇ ਐਕਟਰ ਲੈ ਲੈਣਾ ਫਿਰ ਦੱਸਣਾ ਪੈਂਦਾ। ਬਹਿ ਜਾ, ਕਰ ਲੈ ਹੁਣ ਕੰਮ।
ਕਿੱਥੋਂ ਭਾਲ ਕੇ ਲਿਆਉਣਾ ਬਈ ਇਹੋ ਜਿਹੇ ਐਕਟਰ ਯਾਰ, ਕੰਮ ਤਾਂ ਕਰ।
ਆਪਣੇ ਬਾਈਟ 'ਚ ਇਹੋ ਜਿਹੀ ਚੀਜ਼ ਹੀ ਆਉਣੀ ਹੈ ਬਾਈ ਯਾਰ।
ਤੁਹਾਡੇ ਨਾਲ ਅਸੀਂ ਆ ਗਈਆਂ ਥੋੜਾ, ਕਿਸੇ ਨੇ ਪੁੱਛਿਆ ਵੀ ਨਹੀਂ ਤੁਹਾਨੂੰ।
ਹਾਂ।
ਕੋਈ ਨਹੀਂ, ਦੁਬਾਰਾ।
ਉਹ ਚੱਲ ਹੁਣ ਕੋਈ ਨਹੀਂ, ਕੋਈ ਨੀ, ਠੰਡੀ ਹੋ, ਕਰ ਕਰ ਬਾਈ ਦੱਸ।
ਚੱਲ ਨੀ ਬੇਬੇ ਚੱਲੀਏ ਆਪਾਂ ਨੇ ਇਹਨਾਂ ਦੀਆਂ ਫਿਲਮਾਂ ਪਰ ਘਰ।
ਹਾਂ, ਨਾ ਤੈਨੂੰ ਆਪਾਂ ਨਹੀਂ
ਉਹ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕਰ ਲੋ, ਕਰ ਲੋ, ਕਰ ਲੋ, ਕੋਈ ਨੀ, ਕਰ।
ਬਹਿ ਜਾ ਮਾਤਾ, ਗਰਮ ਕਾਹਤੋਂ ਹੁੰਦੀ ਆ? ਹੁਣ ਤੂੰ ਸਮਝ ਸਾਰੀ ਕਿਹੜਾ ਡਾਇਲੋਗ ਬੋਲਣਾ ਤੂੰ।
ਭਾਈ ਭਾਈ ਬਥੇਰੀ ਸਮਝ ਆ ਸਾਨੂੰ, ਬੋਲ ਦਿਆਂਗੇ।
ਬਸ ਉਵੇਂ ਬੋਲੀ ਜਿਵੇਂ ਘਰੇ ਬਾਪੂ ਨਾਲ ਬੋਲ।
ਚਲੋ ਕਰ ਯਾਰ, ਦੂਜੇ ਪਾਸੇ ਨੂੰ ਕਰ ਲਈ ਹੁਣ। ਇਹ ਜਿਵੇਂ ਕਹਿੰਦੀ ਉਵੇਂ ਕਰ ਲੈ ਭਰਾਵਾ, ਫਿਲਮ ਤਾਂ ਪੂਰੀ ਕਰ।
ਮੇਰਾ ਮੂੰਹ ਦਿਖਾਈ ਨਾਲੇ ਪਹਿਲਾਂ।
ਤੇਰਾ ਮੂੰਹ ਇਹਦੇ ਵਿੱਚ ਦੀ ਦਿਸੂਗਾ ਇੱਥੋਂ ਦੀ ਐਂ ਕਰਕੇ ਐ ਮੂੰਹ ਕਿੱਥੇ ਬਈ?
ਇਹਦੇ ਵਿੱਚ ਦੀ ਵੇਖ, ਇੱਥੇ ਦੇਖ, ਇੱਥੇ, ਇੱਥੇ।
ਇੱਥੇ ਦੇਖ।
ਇਹਨੂੰ ਥੋੜੀ ਜਿਹੀ ਵੱਡੀ ਬਣਾ ਲੈਂਦਾ, ਇਹਦੇ ਚ ਮੇਰਾ ਮੂੰਹ ਆਉਂਦਾ ਕਿਤੇ?
ਅਗਲੀ ਵਾਰੀ ਬਣਾਵਾਂਗੇ ਵੱਡੀ।
ਤੂੰ ਚਿੰਗਮ ਚੱਬ ਲਿਆ ਕਰ ਮਾੜੀ ਜੀ।
ਹਾਂ।
ਹਾਂਜੀ roll camera.
Roll camera action take 1 light okay.
ਬੇ ਦੱਸ ਤਾਂ ਦੇ ਹੁਣ ਬੋਲਣਾ ਕੀ ਆ।
ਨਾਲੇ ਕਹਿੰਦੀ ਸੀ ਪਤਾ ਆਖੇ ਮੈਨੂੰ।
ਤੂੰ ਤਾਂ ਮੇਰੇ ਨਾਲ ਪੰਗਾ ਨਾ ਲੈ।
ਇਹ ਪਹਿਲਾਂ ਬਾਈ ਧਿਆਨ ਹੀ ਸਾਰਾ ਇਹਨਾਂ ਦਾ ਡੈਂਟਿੰਗ ਪੈਂਟ ਤੇ, ਮੈਂ ਤੈਨੂੰ ਪਹਿਲਾਂ ਹੀ ਕਹਿਤਾ ਸੀਗਾ ਵੀ ਮਾੜਾ ਇੱਧਰ ਧਿਆਨ ਕਰ ਲਓ।
ਵੱਡੇ ਆਏ ਨੀ ਫਿਲਮਾਂ ਬਣਾਉਣ ਵਾਲੇ, ਲੈ ਦੱਸ।
ਮੈਂ ਭਾਈ ਇਹ ਤਾਂ ਉਹੀ ਲੜਨ ਆਏ ਆਪਣੇ ਨਾਲ।
ਵਾਹ, ਅਸੀਂ ਆਪ ਹੀ ਬੋਲ ਲੈਣਾ ਜਿਹੜਾ ਕੁਛ ਸਾਨੂੰ ਪਤਾ, ਜੇ ਤੁਹਾਨੂੰ ਨਹੀਂ ਪਤਾ ਅਸੀਂ ਕੀ ਦੱਸਣਾ।
ਉਹ ਚੱਲ ਚੱਲ ਬਾਬਾ ਬੋਲ ਦੇ, ਜੋ ਤੈਨੂੰ ਆਉਂਦਾ, ਜਿਵੇਂ ਆਉਂਦਾ ਉਵੇਂ ਬੋਲ ਦੇ। ਚੱਲ ਯਾਰ ਦੁਬਾਰਾ ਚੱਲ।
ਨਾਲੇ ਤੈਨੂੰ ਮੈਂ ਦੱਸਾਂ ਗੱਲ, ਇਹਨੂੰ ਭਾਵੇਂ ਘੱਟ ਦਿਖਾ ਦੀ, ਮੈਂ ਪੂਰੀ ਹੋਣੀ ਚਾਹੀਦੀ ਆ।
ਕੈਮਰਾ ਛੋਟਾ ਵੱਡਾ ਲਿਆਉਣਾ ਪਊ ਫਿਰ, ਈ ਮਿਕਸ ਲਿਆਉਣਾ ਪਊ ਤੈਨੂੰ ਪੂਰੀ ਲਿਆਉਣਾ।
ਨਾ ਮੈਂ ਕਾਹਤੋਂ ਘੱਟ ਆਵਾਂ?
ਮੈਂ ਕਿਹਾ ਇਹਨਾਂ ਦੀ ਫਿਲਮ ਤਾਂ ਬਾਅਦ ਚ ਬਣੂ, ਕਿਤੇ ਆਪਾਂ ਨਾ ਜੰਡਮ ਜੰਡੀ ਹੋ ਜਾਈਏ।
ਫਿਰ ਮੈਂ ਵੀ ਪੂਰੀ ਦਿਸੂੰਗੀ।
ਐਂ ਕਿਵੇਂ ਦਿਖਾਂਗੀ ਤੂੰ ਹੁਣ? ਤੂੰ ਤਾਂ ਬੁੜੀ ਹੋ ਗਈ।
ਉਹ ਬੇਬੇ ਕੋਈ ਨਹੀਂ, ਇਹਨੂੰ ਵੀ ਪੂਰੀ ਵਿਖਾ ਦੂੰ, ਤੈਨੂੰ ਵੀ ਪੂਰੀ ਵਿਖਾ ਦੂੰ। ਕਰ ਲੋ, ਕਰ ਲੋ, ਇੱਕ ਵਾਰੀ ਕਰ ਲੋ।
ਨਾ ਪੂਰੀ ਵਿਖਾਉਣ ਨੂੰ ਕਿ ਅਸੀਂ ਮਰ ਗਏ ਆ? ਬੰਦੇ ਮਰੇ ਹੋਏ ਤਾਂ ਕਹਿੰਦੇ ਹੁੰਦੇ ਨੇ ਪੂਰਾ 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 ਕਰੀ ਜਾਂਦਾ।
ਓਏ ਉਹ ਪੂਰਾ ਨਹੀਂ ਯਾਰ, ਕਿੱਥੋਂ
ਓਏ ਓ ਰੱਬਾ।
ਵੀ ਅਸੀਂ ਤਾਂ ਭਾਈ ਜਿਉਂਦੇ ਜਾਗਦੀਆਂ ਬੈਠੀਆਂ।
ਤੇ ਆ ਪੈਰੀਂ ਹੱਥ ਲਾਏ, ਕੋਈ ਨਹੀਂ, ਇੱਕ ਵਾਰੀ ਕਰ ਲਾ, ਫਿਰ ਅਗਲੀ ਵਾਰ ਨੂੰ ਤੈਨੂੰ ਨਹੀਂ ਪੂਰਾ ਕਰਦੇ, ਠੀਕ ਆ? ਪੂਰਾ ਮਤਲਬ ਤੈਨੂੰ ਫੁੱਲ ਵਿਖਾ ਦਿਆਂਗੇ।
ਲੈ ਕਿਉਂ ਤੂੰ ਮੈਨੂੰ ਗੋਭੀ ਦਾ ਫੁੱਲ ਕਹਿਣਾ ਹੈ?
ਉਹ ਬਾਈ,
ਫੁੱਲ ਦਿਖਾ ਦੂੰਗਾ। ਹਾਂ, ਕਲੀਆਂ ਵਰਗੀ ਮੈਂ ਹੈਗੀ ਆ, ਤੂੰ ਮੈਨੂੰ ਫੁੱਲ ਦਿਖਾਏਗਾ? ਹੂੰ। ਨਹੀਂ ਤੂੰ ਤੁਰ ਪਾ ਹੁਣ ਉਹੀ ਆ ਨਾ, ਤੂੰ ਕਦੇ ਕਿਸੇ ਤੋਂ
ਆਏ ਤਾਂ ਸ਼ੂਟਿੰਗ ਬਾਈ 10 ਦਿਨ ਨਹੀਂ ਪੂਰੀ ਹੁੰਦੀ।
ਜਾ ਕੇ ਪਾਉ
ਫੁੱਲ ਕਹਾਉਂਦੀ ਆ, ਕਦੇ ਕੁਛ ਕਹਾਉਂਦੀ ਆ।
ਬਹਿ ਜਾ ਮਾਤਾ, ਬਹਿ ਜਾ।
ਬਹਿ ਜਾ, ਬਹਿ ਜਾ, ਚੱਲ ਨਹੀਂ ਫੁੱਲ ਨਹੀਂ, ਫੁੱਲ ਨਹੀਂ, ਚੱਲ ਗੁਲਾਬ ਦਾ ਫੁੱਲ ਨਹੀਂ, ਗੋਭੀ ਦਾ ਫੁੱਲ ਨਹੀਂ ਕਹਿੰਦੇ। ਗੁਲਾਬ ਵਰਗੀ ਤਾਂ ਠੀਕ ਆ।
ਥੋੜਾ ਪੰਪ ਚ।
ਚੱਲ ਫਿਰ ਗੁਲਾਬ ਵਰਗੀ ਠੀਕ।
ਹਾਂ ਚੱਲ ਚੱਲ ਯਾਰ ਬਾਈ। ਹਾਂ ਵੀ ਗੁਲਾਬ ਦੇ ਫੁੱਲ ਵਾਲੀ।
ਹਾਂ, ਹੁਣ ਗੁਲਾਬ ਵਾਲੀ ਰੱਖੀ।
ਹਾਂਜੀ ਹਾਂਜੀ, ਚੱਲ ਵੀ ਕਰ ਵੀ ਕਰ।
ਆਹੋ ਪਸਤਾ ਤੈਨੂੰ
ਹੁਣ ਮਾਤਾ ਯਾਦ ਆ ਨਾ ਜਿਹੜੇ ਬੋਲਣੇ ਆ ਤੂੰ?
ਦੱਸਿਆ ਕੀ ਆ ਤੂੰ ਸਾਨੂੰ?
ਉਹ ਤੁਹਾਨੂੰ ਦੱਸ ਦੱਸ ਕੇ ਨਾ ਮੈਂ ਥੱਕਿਆ ਪਿਆ ਤੜਕੇ, ਮੇਰਾ ਤਾਂ ਗਲਾ ਸੁੱਕ ਗਿਆ ਤੁਹਾਨੂੰ ਸਮਝਾ ਸਮਝਾ ਕੇ। ਗੱਲ ਤੁਹਾਡੇ ਦਿਮਾਗ 'ਚ ਹੀ ਨਹੀਂ ਪੈਂਦੀ ਜਦੋਂ।
ਨਾ ਗਾਲ ਸੁੱਕ ਜਾਂਦਾ ਤਾਂ ਪਾਣੀ ਪੀ ਲੈ ਗਲਾਸ ਚੱਕ ਕੇ।
ਉਹ ਨਹੀਂ ਸੁਣਦੀਆਂ ਇਹ।
ਉਹ ਆਹੋ, ਦਿਨ ਠੰਡੇ ਦੀ ਬੋਤਲ ਨਾ ਲਿਆ ਦੀਏ ਕਿਤੇ।
ਜਿਉਂਦੇ ਰਹਿ ਗਏ।
ਹਾਂ, ਐਵੇਂ ਜੱਦ ਬਿੰਦ ਕੇ ਪਿੱਛੋਂ ਆ ਕੇ ਕਹਿ ਦੂਗਾ।
ਉਹ ਮਾੜਾ ਮੋਟਾ ਧਿਆਨ ਵੀ ਕਰ ਲਿਆ ਕਰੋ ਇਧਰ, ਆਪਦੀਆਂ ਗੱਲਾਂ, ਆਪਦੀ ਬਸ ਮੇਕਅਪ ਦੇ
ਹਾਂ,
ਕੋਈ ਨਹੀਂ,
ਵਿੱਚ ਧਿਆਨ।
ਮਿੰਟ ਚ ਆ ਕੇ ਕਹਿ ਦੂਗਾ ਜ਼ਿਆਦਾ ਤੁਹਾਡੇ, ਜ਼ਿਆਦਾ ਤੁਹਾਡੇ,
ਕੋਈ ਕਰ ਲੈਂਦੇ।
ਸਾਡਾ ਦਿਮਾਗ ਨੂੰ ਚੱਕੀ ਜਾਂਦੇ ਆ।
ਦੱਸਦਾ ਨਹੀਂ ਵਾਸਤਾ ਨਹੀਂ ਕੁਛ। ਹਾਂ,
ਕਿੱਧਰੋਂ
ਚਲੋ ਆਪਦੇ ਹਿਸਾਬ ਨਾਲ ਬੋਲ ਦਿਓ, ਕੋਈ ਨਹੀਂ। ਚਲੋ ਵੀ।
Full camera take 1 action.
ਨਹੀਂ ਕੀ ਕਰੀ ਜਾਂਦੇ ਆ? ਮੈਨੂੰ ਸਮਝ ਹੀ ਨਹੀਂ ਲੱਗਦਾ, ਤਮਾਸ਼ਾ ਹੀ ਕਰਦੇ ਆ,
ਤਮਾਸ਼ਾ ਹੀ ਕਰਦੇ ਨੇ ਮੈਨੂੰ ਲੱਗਦਾ ਇਹ।
ਉਹ ਮਾਂ ਮੇਰੀ, ਇਹ ਪੈਰੀਂ ਹੱਥ ਲਾਏ, ਪੈਰੀਂ ਹੱਥ ਲਾਏ, ਬੋਲ ਦਿਓ ਕੁਛ ਨਾ ਕੁਛ, ਜਾਂ ਤਾਂ ਆਪਦੇ ਕੋਲੋਂ ਬੋਲ ਦਿਓ ਜਾਂ ਆਹ ਪੜ੍ਹ ਲਓ, ਆਹ ਪੜ੍ਹ ਲਓ, ਆਹ ਵੀ ਲਿਖਿਆ ਵਾ।
ਊਂ ਆਪਾਂ ਨੂੰ ਬੁੱਧੂ ਬਣਾਇਆ
ਬੇ ਜੇ ਆ ਪੜਨਾ ਹੁੰਦਾ ਤਾਂ ਤੁਹਾਡੀਆਂ ਫਿਲਮਾਂ ਚ ਆਉਂਦੀਆਂ ਸੀ, ਗਿੱਪੀ ਨਾਲ ਨਾ ਜਾਂਦੀਆਂ ਫਿਲਮਾਂ ਕਰਨ। ਵਾਹ ਹਾਂ,
ਜਾਂਦੀਆਂ।
ਉਹ ਇਹਨਾਂ ਨੂੰ ਪੜ੍ਹਨਾ ਨਹੀਂ ਆਉਂਦਾ ਬਈ, ਤੂੰ ਬੋਲ ਕੇ ਦੱਸ ਦੇ।
ਭਾਈ ਤੂੰ ਤਾਂ ਸਾਡਾ ਉਹੀ ਸਿਰ ਖਾਈ
ਹੁਣ ਆਏ ਨਾ ਕਹੀਂ ਵੀ ਤੁਹਾਨੂੰ ਯਾਦ ਆ ਕਿ ਨਹੀਂ ਯਾਦ ਆ, ਦੱਸ ਪਹਿਲਾਂ ਸਾਨੂੰ।
ਇੱਕ ਵਾਰੀ ਫੇਰ ਦੱਸ ਦੇ ਯਾਰ, ਹੁਣ ਸੁਣ ਲਓ ਚੰਗੀ ਤਰ੍ਹਾਂ।
ਫੜਕਾ ਫੜਕਾ
ਨਾ ਸਾਡੇ ਕੰਨ ਬੋਲੇ ਨੇ। ਹਾਂ, ਸੁਣ ਲਓ।
ਯਾਰ ਇਹ ਤਾਂ ਯਾਰ, ਉਹ ਯਾਰ ਛੱਡ ਯਾਰ,
ਦਾਗ ਲਿਆ।
ਨਾ ਸਾਨੂੰ ਕੁੱਟਣ ਆਏ ਆ।
ਗੇਟ ਲਾ ਤੂੰ, ਗੇਟ ਲਾ, ਇਹਨਾਂ ਨੂੰ ਐ ਨਹੀਂ ਕੰਮ ਕਰਦੀ ਇਹ।
ਅੱਜ
ਬੇ ਤੂੰ ਬਾਹਰ ਜਾ, ਟਿੱਕ ਤੇਰਾ ਕੈਮਰਾ ਜਾਂ ਕਿਤੇ ਜਾਊਗਾ, ਗੇਟ ਲਾ ਕੇ ਤੂੰ ਸਾਨੂੰ ਕੁੱਟਣਾਗਾ।
ਉਹ ਨਹੀਂ, ਉਹ ਲੋਕ ਆਉਂਦੇ ਆ ਵੇਖਣ ਤਾਂ ਆਖਿਆ, ਤੈਨੂੰ ਨਹੀਂ ਹੈਗੇ।
ਚੱਲ ਬਹਿ ਜਾਓ।
ਬੇ ਜੇ ਆਉਣਗੇ ਤਾਈਓ ਤੁਹਾਡੀਆਂ ਫਿਲਮਾਂ ਚੱਲਣਗੀਆਂ ਲੋਕਾਂ, ਜੇ ਲੋਕ ਦੇਖਣ ਆਉਣ।
ਮੈਡਮ ਜੀ, ਮੈਡਮ ਜੀ, ਮੈਡਮ ਜੀ, ਸ਼ੂਟ ਰੈਡੀ ਹੈ ਜੀ। ਮੈਡਮ ਜੀ, ਜਿਹੜਾ ਕੰਮ ਦਾ ਉਹਦਾ
ਬੇ ਸੂਟ ਰੈਡੀ ਸੱਚੀ? ਬੇ ਕਿਹੜੇ ਰੰਗ ਦਾ ਮੈਨੂੰ ਲਿਆ ਦੇਖਾਂ।
ਹਾਂ
ਹੋ ਕਾਹਦੀ ਗੱਲ ਯਾਰ, ਕਿੱਥੋਂ ਲੈ ਕੇ ਆਉਣੇ ਤੁਸੀਂ ਭਾਲ ਕੇ ਇਹੋ ਜਿਹੇ ਆਪ
ਓਏ ਉਹ ਨਹੀਂ ਪਾਗਲੇ ਆ, ਸ਼ੂਟ ਰੈਡੀ, ਸ਼ੂਟਿੰਗ।
ਨਹੀਂ ਭੈਣੇ, ਆਪਾਂ ਨੂੰ ਸਮਝ ਨਹੀਂ ਆਉਂਦੀ ਇਹਨਾਂ ਦੀ।
ਅਨਪੜ੍ਹ ਲੋਕ।
ਮੈਂ ਤਾਂ ਕਿਹਾ ਕਿਤੇ ਮੇਰੇ ਵਾਸਤੇ ਸੂਟ ਬਣਾਈ ਬੈਠਾ ਨਹੀਂ, ਮੈਂ ਤਾਂ ਚਾਹ
ਉਹ ਕਿਹੜੇ ਗ੍ਰਹਿ ਤੋਂ ਆਈ ਹੈ ਤੂੰ?
ਕੋਈ ਨਾ, ਤੁਹਾਨੂੰ ਸੂਟ ਬਣਾ ਦਾਂਗੇ, ਤੁਸੀਂ ਬਹਿ ਜਾਓ ਕਰਾਂ ਦੀ ਫਿਲਮ ਤਾਂ ਕੰਪਲੀਟ ਕਰ ਲਈਏ ਆਪਾਂ।
ਤੂੰ ਆਈ ਕਿਹੜੇ ਗ੍ਰਹਿ ਤੋਂ ਆ ਪਹਿਲਾਂ ਦੱਸ। ਫਿਰ ਤੈਨੂੰ ਸੂਟ ਵੀ ਬਣਾ ਦਿਆਂਗੇ, ਦੋ ਬਣਾ ਦਿਆਂਗੇ ਬਸ।
ਹਾਂ ਬਸ,
ਮੈਨੂੰ ਤਾਂ ਬਣਾ ਦਿਆ ਤੇ ਮੈਨੂੰ
ਤੇ ਮਾਤਾ ਤੈਨੂੰ ਤੈਨੂੰ ਤਿੰਨ ਬਣਾ ਦਿਆਂਗੇ, ਬਣਾ ਲਾ।
ਤੈਨੂੰ ਵੀ ਲੈ ਦਾਂਗੇ ਬੇਬੇ ਬੁੱਢੀਆਂ ਵਾਲਾ।
ਤੈਂ ਕੀ ਕਰਨੇ ਨੇ? ਤੂੰ ਹੁਣ ਬੁੜੀ ਤਾਂ ਹੋਈ ਪਈਆਂ।
ਵੀ ਮੈਂ ਫਿਲਮਾਂ ਚ ਨਹੀਂ ਜਾਣਾ, ਮੈਂ ਆਹ ਮਾਰਦੀ ਗੱਲਾਂ,
ਉਹ ਫਿਲਮਾਂ ਚ ਗਾਹਾਂ ਤਾਂ ਆਹ ਬੁੜੀ ਨੂੰ ਲੈ ਕੇ ਆਉਣੀ ਜੇ ਮੈਨੂੰ ਸੱਦਣਾ ਤਾਂ।
ਮੈਂ ਆਪਦੇ ਆਪ ਹੀ ਆ ਜੂ ਬਥੇਰਾ।
ਮੈਂ ਤਾਂ ਕਹਿੰਦਾ ਇਹਨਾਂ ਨੂੰ ਦੋਨਾਂ ਨੂੰ ਨੀ ਲੈ ਕੇ ਆਉਂਦੇ ਗਾਂ।
ਉਹ ਭਰਾਵਾ, ਜਿੰਨੇ ਪ੍ਰੋਡਿਊਸਰ ਨੇ ਪੈਸੇ ਦਿੱਤੇ ਆ ਉਹਨੇ ਚ ਇਹੋ ਜਿਹੀਆਂ ਆਉਂਦੀਆਂ।
ਨੀ ਪੈਸੇ,
ਕਿੱਥੋਂ ਲਿਆਵਾਂ?
ਇਹਨਾਂ ਨੇ
ਹਾਏ ਬੇ, ਬੇ ਤੁਸੀਂ ਪੈਸੇ ਲਈ ਬੈਠੇ ਹੋ ਸਾਡੇ, ਸਾਨੂੰ ਤਾਂ ਤੁਸੀਂ ਦਵਾਨੀ ਨਹੀਂ ਦਿਖਾਈ।
ਵੇ ਭਾਈ ਸਾਨੂੰ ਤਾਂ ਕੋਈ ਦਿੱਤਾ ਨਹੀਂ
ਚੱਲ ਨੀ ਬੇਬੇ ਚੱਲੀਏ।
ਬਹਿ ਜਾ ਬਸ,
ਉਹ ਪਏ ਆ, ਪਏ ਪਏ, ਦੇ ਕੇ ਤੋਰੂੰ, ਦੇ ਕੇ ਤੋਰੂੰ, ਵੈਪ ਦੇ ਦੂੰਗਾ ਤੁਹਾਨੂੰ।
ਕੰਮ ਤਾਂ ਨਿਬੇੜੋ ਪਹਿਲਾਂ, ਕੰਮ ਤਾਂ ਪੂਰਾ ਕਰੀਏ ਆਪਾਂ।
300-300 ਰੁਪਇਆ ਰੱਖਿਆ ਤੁਹਾਡਾ, 300-300 ਰੁਪਇਆ।
ਅਸੀਂ ਨੀ ਲੈਂਦੇ 300-300,
ਭਾਇਆ
50 ਹੋਰ, 50 50 50 ਹੋਰ ਲੈ ਲਓ ਜੀ, ਬਹਿ
350
ਨਾ, ਅਸੀਂ
ਜਾ।
ਲੈ ਲਈ ਤੂੰ।
350 ਨਹੀਂ ਲੈਣਾ,
350 ਦਾ ਸੂਟ ਵੀ ਨਹੀਂ ਆਉਂਦਾ।
ਹੋਰ ਕਿੰਨੇ ਕਿੰਨੇ ਲੈਣੇ, ਕਿੰਨੇ ਲੈਣੇ ਹੋਰ?
ਬੇਬੇ ਕਿੰਨੇ
ਅਸੀਂ ਤਾਂ 500 ਲਵਾਂਗੇ।
ਚੱਲ ਲੈ ਲਓ, 500 ਲੈ ਲਓ, ਬਹਿ ਜਾਓ, ਬਹਿ ਜਾਓ ਕੋਈ
ਨਾ
ਹਾਂ, ਤੇ
ਨੀ।
ਮੈਂ ਤਾਂ ਤੁਸੀਂ 450 ਕਹਿੰਦੇ ਸੀ, ਪਰ ਮੈਂ ਤਾਂ ਆਪ 500 ਲਊਂ ਬਈ।
ਇੱਕ ਜਾਣੀ ਲਵਾਂਗੇ 500।
ਉਹ ਭਰਾਵਾ ਹੁਣ ਯਾਰ ਤੂੰ ਹੀ ਲੈ ਲਈ, ਕਰ ਲਓ ਕੰਮ, ਕਰ ਲਓ, ਕੋਈ ਨਹੀਂ, ਸਾਰਿਆਂ ਨੂੰ ਦੇ ਕੇ ਤੋਰੂੰ।
ਲੈ ਪਹਿਲਾਂ ਸਾਨੂੰ ਤਾਂ ਲੈ ਲੈਂਦੇ, ਆਪਦਾ ਪਹਿਲਾਂ ਵਿੱਚ ਪਾ ਲਿਆ।
ਮੈਂ ਕਹਿੰਦਾ
ਪਹਿਲਾਂ ਕੰਮ ਤਾਂ ਨਿਬੇੜ ਲਓ ਜਿਹੜੇ ਕੰਮ ਆਏ ਤੁਸੀਂ।
ਲੈ ਮੈਂ 50 ਰੁਪਏ ਕਾਹਤੋਂ ਘੱਟ ਕਰਾਂ?
ਹਾਂ ਨੋ,
ਤੁਸੀਂ ਕੀ ਕਰਨਾ ਘਰੇ ਜਾ ਕੇ? ਤੁਸੀਂ ਰੋਟੀਆਂ ਲਾਉਣੀਆਂ?
ਅਸੀਂ ਸਾਰੇ ਟੱਬਰ ਨੂੰ ਖਵਾਉਣਾ, ਤੂੰ ਇਕੱਲੇ ਨੇ ਖਾਣਾ।
ਮੇਰਾ ਬਹੁਤ ਟਾਈਮ ਲੰਘ ਗਿਆ ਨਸ਼ਾ ਖਾਣ ਦਾ, ਮੈਂ ਕਾਰਡ ਵੀ ਲਾਉਣਾ, ਮੈਨੂੰ ਜਾਣ ਦੇ ਪਹਿਲਾਂ ਮੇਰਾ ਰੋਲ ਕਰ ਜਿਹੜਾ ਕਰਨਾ।
ਓਏ ਤੈਨੂੰ ਵੀ ਲਵਾ ਦਿਆਂਗੇ, ਕਾਰਡ ਲਵਾ ਦਿਆਂਗੇ, ਤੂੰ ਪੀਣ ਲਾ ਜਾ ਕੇ ਲਾ।
ਤੂੰ ਆ ਡਾਇਲੋਗ ਯਾਦ ਕਰ
ਕਾਰਡ ਲਵਾ ਦੇਗਾ ਫੇਰ ਤਾਂ ਭਾਵੇਂ ਸਾਰੀ ਰਾਤ ਭਾਈ ਰੱਖੀ, ਗੱਲ ਹੀ ਕੋਈ ਨਹੀਂ।
ਬਸ, ਡਾਇਲੋਗ ਯਾਦ ਕਰ।
ਬਾ ਤੂੰ ਜਾ ਕੇ ਕਰ ਲਾ ਯਾਰ ਬਾਈ,
ਕਰਦਾ ਕਰ।
ਹਾਂ, ਲੈ ਜਾ।
ਆ ਇਹਨਾਂ ਤੇ ਲਾ ਪੀਣ ਤੂੰ ਜਾ ਕੇ।
ਪੂਰਾ ਵੱਜੀ ਜਾਂਦਾ ਯਾਰ, ਕਿੰਨੇ ਵਾਰੀ ਕਿਹਾ ਸੈੱਟ ਤੇ ਫੋਨ ਬੰਦ ਰੱਖ।
ਹਾਂ, ਤੁਸੀਂ ਵੀ ਆਈਆਂ ਹੀ ਤਾਂ ਲੋਟ ਆਉਣੇ ਹੋ, ਕਾਰਡ ਲਵਾਉਣੇ। ਸਾਨੂੰ ਤਾਂ ਪਾਣੀ ਦੀ ਘੁੱਟ ਨਹੀਂ ਪੁੱਛੀ ਕਿਸੇ ਨੇ, ਨਾ ਚਾਹ ਨਾ ਪਾਣੀ, ਫਿਲਮਾਂ ਵਾਲੇ। ਹਾਂ
ਸੜ ਤੇਰਾ ਸਾਨੂੰ ਭਾਇਆ ਇੱਥੇ।
ਕਾਰਡ ਭੁੱਕੀ ਦਾ ਕਹਿੰਦਾ ਕਾਰਡ ਉਹ ਲਾ ਲੇਂਗੀ।
ਵੇ ਟਿਕ ਜਾ ਤੂੰ, ਹੋਰ ਨਾ ਸਿਰ ਬਣਾ ਲਈ। ਜੇ ਮੇਰੇ ਬੰਦੇ ਨੂੰ ਪਤਾ ਲੱਗ ਗਿਆ ਨਾ ਤੇ ਇੱਥੇ ਰੋਲ ਦੂੰ ਤੈਨੂੰ, ਪਖਵਾਉਂਦਾ ਭੁੱਕੀ ਦੇ ਕਾਰਡ। ਵਾਹ।
ਤੇ ਫਿਰ ਹੁਣ ਤੂੰ ਕਿਉਂ ਲੜੀ ਕਿਉਂ ਜਾਂਦੀ? ਨਾਲੇ ਕਹਿੰਦੀ ਮੈਂ ਕਾਰਡ ਖਾਣਾ।
ਚੱਲ ਤੂੰ ਫਿਲਮ ਬਣਾਉਣੀ ਆ ਬਣਾ, ਨਹੀਂ ਅਸੀਂ ਜਾਂਦੇ।
ਯਾਰ, ਕਾਹਨੂੰ ਬੁੜੀਆਂ
ਚੱਲ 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 ਚੱਲ।
ਹਾਂ ਹਾਂ,
ਨਸ਼ੇ ਤੇ ਲਾਉਣ ਲੱਗਾ ਤੂੰ?
ਅੰਕਲ ਜੀ, ਬਾਅਦ ਚ ਲੜ ਲਓ, ਪਹਿਲਾਂ ਮੇਰਾ ਸ਼ੂਟ ਲਓ, ਮੈਂ ਭੰਡਾਰੇ ਤੇ ਰੋਟੀ ਖਾਣ ਜਾਣੀ ਆ।
ਉਹ ਤਾਂ ਇੱਥੇ ਖਵਾ ਦਿਆਂ, ਕੋਈ ਨਹੀਂ, ਤੈਨੂੰ ਰੋਟੀ ਇੱਥੇ ਮੰਗਾ ਦਿੰਦੇ ਆ, ਪ੍ਰੋਡਿਊਸਰ ਤੋਂ ਪੈਸੇ ਆਪਾਂ ਹੋਰ ਲੈ ਲਾਂਗੇ। 2 ਮਿੰਟ ਬੈਠ ਬਸ। ਚੱਲ ਤੂੰ ਆਪਦਾ ਬੋਲ।
ਕੋਈ ਨਾ ਪਤਾ, ਅੱਜ ਆਪਦੇ ਘਰੋਂ ਖਾ ਲਈ, ਰੋਜ਼ ਭੰਡਾਰੇ ਤੇ ਨਹੀਂ ਚੰਗੀਆਂ ਹੁੰਦੀਆਂ।
ਜਵਾਕਾਂ ਨੂੰ ਬੁਲਾ ਕੇ ਵੀ ਰੋ ਰੱਖਿਆ ਇਹਨਾਂ ਨੇ ਤਾਂ।
ਆਹੋ, ਭੁੱਖੇ ਤੇ ਜਵਾਕ ਬੈਠੇ ਤੜਕੇ ਦੇ ਉੱਤੇ।
ਵਾਹ ਹਾਂ।
ਤੁਹਾਡੇ ਕਰਕੇ ਬੈਠੇ ਤੁਹਾਨੂੰ ਕਹਿੰਦੇ ਆਪਦੇ ਡਾਇਲੋਗ ਚਾਰ ਆ ਕਰੋ।
ਆਪ ਹੀ ਕਹਿੰਦੀ ਤੂੰ ਵੀ ਮੈਨੂੰ ਰੋਲ ਦੇ, ਰੋਲ ਦੇ, ਤਾਂ ਹੀ ਤਾਂ ਰੋਲ ਦੇ। ਹੁਣ ਤੂੰ ਕਿਹਾ ਸੀ ਨਾ ਵੀ ਮੈਨੂੰ ਰੋਲ ਦੇ, ਫਿਲਮ 'ਚ ਰੋਲ ਦੇ।
ਤਰੋਲੀ ਤਾਂ ਜਾਣੇ ਭਾਈ ਸਾਨੂੰ।
ਹੂੰ।
ਨਹੀਂ, ਉਵੇਂ ਰੋਲ ਦੇ ਨਹੀਂ, ਮਤਲਬ ਰੋਲ ਕਰਾਉਣੇ ਆ ਤੁਹਾਡਾ।
ਹੁਣ ਡਾਇਲੋਗ ਰੈਡੀ ਹੈ ਜੀ? ਚਲੋ ਐਕਸ਼ਨ ਕਰੋ ਬਸ।
ਚਲੋ ਚਲੋ ਜੀ, ਚਲੋ ਆਪਦੇ ਹਿਸਾਬ ਨਾਲ ਬੋਲਦੇ ਹੋ ਹੁਣ ਜੋ ਬੋਲਿਆ ਜਾਂਦਾ, ਠੀਕ ਆ?
ਨੀ ਬੇਬੇ, ਨੀ ਤੈਨੂੰ ਪਤਾ ਨੀ ਛਿੰਦੇ ਨੇ ਕੱਲ ਛਿੰਦੋ ਇੰਨਾ ਭੰਨੀ ਨੀ ਲਾਲ ਕਰਤੀ।
ਨੀ ਭੈਣੇ, ਬਾਹਲੇ ਰੌਲਾ ਪਿਆ ਸੀ।
ਕੱਟ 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 ਕੱਟ, ਆ ਤਾਂ ਵਿੱਚ ਡਾਇਲੋਗ ਹੈ ਹੀ ਨਹੀਂ, ਕਿੱਥੋਂ ਬੋਲੀ ਜਾਂਦੇ ਹੋ ਤੁਸੀਂ?
ਉਹ ਯਾਰ ਬੋਲ ਲੈਣ ਦੇ, ਡਬਲਿੰਗ ਕਰ ਦਿਆਂਗੇ।
ਬੇ ਮੁੱਛਲ ਜਿਹਾ, ਬੇ ਤੂੰ ਮੇਰੀ ਗੱਲ ਸੁਣ ਲੈ, ਕੀ ਤੂੰ ਸਾਨੂੰ ਡੱਬੀਆਂ ਡੁੱਬੀਆਂ ਜਿਹੀਆਂ ਬਣਾਈ ਜਾਨਾ? ਆ ਮੁੱਛਾਂ ਜਿਹੀਆਂ ਪੱਟ ਦੂੰ ਜਿਹੜੀਆਂ ਡਾਕੂਆਂ ਵਾਂਗੂ ਬਣਾਈਆਂ ਨੇਗੀਆਂ।
ਫਿਰ ਮੁੱਛਾਂ ਪਟਾ ਕੇ ਘਰੇ ਜਾਣਾ, ਹੋਰ ਕੋਈ ਗੱਲ ਨਹੀਂ ਬਾਤ।
ਬੇਬੇ ਹਾਲ ਡੱਬੀਆਂ ਕਹਿੰਦਾ ਕਰ ਦੂੰ ਮੈਂ।
ਲੈ ਹਿਰੋਣਾ ਕੀ, ਹਿਰੋਣਾ ਕੀ। ਉਹ ਚੇਅਰ ਲੈ ਗਿਆ, ਚੇਅਰ ਲੈ ਗਿਆ, ਚੇਅਰ ਲੈ ਗਿਆ। ਹਾਂ,
ਬੈਠੋ ਬੈਠੋ।
ਬੈਠੋ ਮੈਡਮ, ਬੈਠੋ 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 ਬੈਠੋ।
कितनी डस्ट है।
ਨੀ ਮੈਂ ਮਰ ਜਾ, ਨੀ
ਹਾਂ ਯਾਰ, ਸਾਫ਼ ਕਰ ਕੁਰਸੀ।
ਆ ਰੁਮਾਲ ਫੜਾ।
ਕਿੱਡੇ ਪਾਪੀ ਬੰਦੇ ਨੇ ਨੀ ਬੇਬੇ। ਨੀ ਕਿਵੇਂ ਲਾ ਉਹ ਵੀ ਬਹਿ ਗਿਆ ਲੈ ਗੋਡਿਆਂ ਭਾਰ ਤੇ ਕੁਰਸੀਆਂ ਢੋਂਦਾ ਸਾਡੇ ਵਿੱਚ ਤਾਂ ਐਂ
ਬੈਠੋ ਮੈਡਮ।
ਉਹ ਮੈਂ ਦੇਖਣਾ ਮਾੜੇ ਤਾਂ ਬੈਠਾ ਮੈਂ ਸਾਹਮਣੇ ਦੇਖਣਾ ਮੈਂ।
ਕਰਦੇ ਸੀ। ਹਾਂ, ਹੁਣ ਤਾਂ ਦੇਖੇ ਗਈ ਉਹਨੇ ਪੈਂਟ ਪਾ ਰੱਖੀ ਆ ਨਾ, ਮੈਨੂੰ ਦੱਸ ਦਿੰਦਾ ਮੈਂ ਪਾ ਕੇ ਆ ਜਾਂਦੀ।
ਜਿਹੜੇ ਹਿਸਾਬ ਨਾਲ ਤੇਰਾ ਪਾਥੀ ਵਰਗਾ ਮੂੰਹ ਆ ਨਾ, ਤੇਰੇ ਪੈਂਟ ਵੀ ਨਹੀਂ ਜੱਚਣੀ ਸੀ।
ਮੈਂ ਤੇਰੇ ਪਾਥੀਆਂ ਹੀ ਮਾਰੂ ਜੇ ਦੁਬਾਰੇ ਤੋਂ ਮੈਨੂੰ ਪਾਥੀ ਵਰਗਾ ਮੂੰਹ ਕਹਿ ਤਾ।
ਉਹ ਚੱਲ ਚੱਲ ਚੱਲ, ਕੋਈ ਨਹੀਂ, ਕੋਈ ਨਹੀਂ, ਉਹ ਮੇਰੇ
ਬਥੇਰੀਆਂ ਪਾਥੀਆਂ ਪਾਥੀਆਂ ਮੈਂ ਆਖਣ ਨੂੰ।
मैम, पाथी क्या होती है?
ਉਹ ਮੈਂ ਸਮਝਾਉਣਾ ਤੁਹਾਨੂੰ, ਉਹ वैसे नहीं जो ओवरफ्लो होता है उसकी बनती है, वो भैंसों का ओवरफ्लो होता है जो।
ਓ ਹਾਂ, ਸਾਨੂੰ ਤਾਂ ਸਮਝਾ ਨਹੀਂ ਸਕਿਆ ਤੜਕੇ ਦਾ, ਉਹਨੂੰ ਲੱਗਿਆ ਸਮਝਾਉਣ।
ਉਹ ਸਮਝਣ ਵਾਸਤੇ ਦਿਮਾਗ ਚਾਹੀਦਾ ਹੈ, ਉਹ ਤੁਹਾਡੇ ਕੋਲ ਹੈ ਨਹੀਂ।
ਠੀਕ ਆ ਲੱਗਾ
कितनी गर्मी कर रखी है।
ਪੱਖਾ ਪੁੱਖਾ ਲਾਓ ਯਾਰ।
ਅਸੀਂ ਕੀਤੀ ਆ, ਰੱਬ ਨੇ ਕੀਤੀ ਆ ਗਰਮੀ ਬਾਹਲੀ ਨੌਕਰੀ ਮਾਰਦੀ ਨੀ ਮੈਂ ਤੇ ਦੇਖੀ।
ਏਸੀ ਉਸੀ ਲਾ ਲਓ, ਕੋਈ ਕੂਲਰ ਵਗੈਰਾ ਲਾ ਲਓ, ਕੁਝ ਵੀ ਹੈ ਨਹੀਂ ਇੱਥੇ।
ਉਹ ਮੈਡਮ ਚੁੱਪ ਕਰੋ, ਕੋਈ ਨਹੀਂ, ਫਰੂਟ ਤੇ ਕੋਲਡ ਡਰਿੰਕ ਮੰਗਾਇਆ ਤੁਹਾਡੇ ਵਾਸਤੇ।
ਵੇ ਤੇਰੇ ਕੀੜੇ ਪੈਣਗੇ ਕੀੜੇ ਤੇਰੇ।
ओहो, जल्दी लाओ, मुझे गर्मी लगी जाती है।
ਨੀ ਬੇਬੇ ਕੀ ਫਲੂਤ ਨੀ, ਪਤਾ ਨੀ ਡਿੰਕਾ ਡੁੰਕਾ ਕੀ ਮੰਗਾਉਂਦਾ ਨੀ ਉਹਦੇ ਵਾਸਤੇ।
ਉਹ ਬੱਤਾ ਹੁੰਦਾ, ਬੱਤਾ ਬੱਤਾ।
ਬਈ ਬਈ ਬਈ, ਸੱਚੀ ਯਾਰ, ਤੂੰ ਸੱਚੀ ਯਾਰ।
ਬੇ ਫੇਰ ਮੈਨੂੰ ਵੀ ਮੰਗਾ ਦੇ ਗੋਲੀ ਵਾਲਾ ਬੱਤਾ।
ਉਹ
ਉਹ ਖੜ ਜਾਓ, ਤੁਹਾਡੇ ਤੇ ਮਤੀਰਾ ਪਿਆ ਫਰਿੱਜ, ਲਿਆਉਣ ਲਿਆ ਗੁੜੀਆ ਕੱਢ ਕੇ ਮਤੀਰਾ।
ਬੇ ਮਤੀਰੇ ਵਰਗਿਆ, ਬੇ ਤੂੰ ਤਾਂ ਚੁੱਪ ਕਰ, ਨਹੀਂ ਤਾਂ ਉਹੀ ਮਤੀਰਾ ਤੇਰੇ ਸਿਰ 'ਚ ਭੰਨੂ ਮੈਂ। ਹਾਂ ਪੱਖੀ ਝੱਲ ਲਾ ਤੂੰ ਇਹਨੂੰ।
वाओ, मतीरा क्या होता है?
ਮੈਡਮ ਵਾਟਰਮੈਲਨ, ਇਹ ਤੁਹਾਡੇ ਉੱਪਰ ਲੈਵਲ ਦੀਆਂ ਗੱਲਾਂ, ਇਹ ਤੁਹਾਨੂੰ ਸਮਝ ਨਹੀਂ ਆਉਂਦੀ।
ਬੇ ਤੂੰ ਕੀ ਉਹਦੇ ਕਣੀ ਅੱਖਾਂ ਗੱਡੀ ਬੈਠਾ, ਕਰ ਲੈ ਜੇ ਕੁਛ ਕਰਨਾਗਾ। ਮੈਂ ਤਾਂ ਜਵਾਕ ਵੀ ਗੁਆਂਢੀਆਂ ਤੇ ਛੱਡ ਕੇ ਆਈ ਆਂਗੀ।
ਉਹ ਮੈਨੂੰ ਵੀ ਚਾਹ ਚੂਹ ਪਿਆ ਦੇ, ਤੇਰੀ ਖੁਰੂਗੀ।
ਤੈਨੂੰ ਵੀ ਪਿਆਉਣਾ ਯਾਰ, ਪਹਿਲਾਂ ਇਹਦਾ ਸਿਆਪਾ ਤਾਂ ਨਿਬੇੜ ਲਾਂ ਪਾਥੀ ਮੂੰਹ ਦਾ, ਇਹਨੇ ਲਹੂ ਪੀ ਲਿਆ ਮੇਰਾ।
ਉਹ ਬਾਈ ਡਾਇਲੋਗ ਕਿੱਥੋਂ ਕਰਾਇਆ? ਮੈਥੋਂ ਤਾਂ ਭਾਵੇਂ ਰਾਤ ਨੂੰ ਕਰਾ ਲਿਓ, ਚਾਹ ਪਾਣੀ ਪਿਆ ਦਿਓ, ਖਾਧੀ ਹੈਗੀ ਆ, ਹੁਣ ਆਪਾਂ ਨੂੰ ਕੋਈ ਪਰਵਾਹ ਨਹੀਂ।
ਯਾਰ ਪਹਿਲਾਂ ਇਹਨੂੰ ਲਿਆ ਕੇ ਦੇ ਪਹਿਲਾਂ।
ਤੇਰਾ ਚਾਹ ਪਿਆ ਦੇ ਬਸ, ਆਪਾਂ ਨੂੰ ਚਾਹ ਦੀ ਤੋੜ ਆ। ਫੇਰ ਵੇਖੀ ਭਾਵੇਂ ਸਾਰੀ ਰਾਤ ਭਾਈ ਰੱਖੀ।
ਤੇ ਤੂੰ ਤਾਂ ਸਾਰੀ ਰਾਤ ਬੈਠਾ ਰਹੇਗਾ, ਅਸੀਂ ਥੋੜੀ ਰਾਤ ਕੱਟਾਂਗੀਆਂ ਇੱਥੇ।
ਤੇ ਤੁਸੀਂ ਨਵੇੜੋ ਆਪਦਾ, ਨਵੇੜਦੇ
ਆਹ ਨੀ ਨਵੇੜਦਾ, ਬਹਿ ਗਏ ਢੇਰੀ ਢਾਕੇ, ਹੁਣ ਉਹਦੇ ਕਿਹੜੀ ਨਜ਼ਰਾਂ ਕੱਢ ਰੱਖੀਆਂ ਨੇ। ਆਹ ਦੇਖ ਕਿਵੇਂ ਪੱਕੀਆਂ ਚੱਲਦਾ, ਆਹ ਦੇਖ ਲੈ ਪੀ ਵਾਲਾ।
ਆਪਣੀ ਤਾਂ ਕਾਟੋ ਫੁੱਲਾਂ ਤੇ ਆ।
ਫਿਰ ਬਾਪੂ ਨੇ ਘਰੇ ਨਹੀਂ ਵੜਨ ਦੇਣਾ।
ਨਵੇੜਦੀਆਂ ਤੁਸੀਂ ਨੂੰ, ਤੁਹਾਡੀ ਸੋਚ ਮਾੜੀ ਆ। ਮੈਂ ਤਾਂ ਐ ਨਾ ਵੀ ਉਹਦਾ ਪਹਿਲਾਂ ਮੈਂ ਨਿਬੇੜ ਲਾਂ ਕੰਮ, ਤੁਸੀਂ ਤਾਂ ਬੈਠੀਆਂ ਵਿਹਲੀਆਂ ਇੱਥੇ।
ਸਾਡੀ ਸੋਚ ਕਦੋਂ ਦੇਖ ਲਈ ਤੈਂ?
ਤੇ ਆਹ ਹੁਣ ਕਹਿੰਦਾ ਇੰਨੀਆਂ ਅੱਖਾਂ ਗੱਡੀ ਬੈਠਾ।
ਹਾਂ, ਗੱਡੀ ਦਾ ਬੈਠਾ ਫੇਰ।
ਮੈਂ ਤਾਂ ਤੇਰੇ ਤੇ ਵੀ ਗੱਡੀਆਂ ਸੀ, ਤੂੰ ਕਿਹੜਾ ਕਰ ਲਿਆ ਕੰਮ ਫਿਰ? ਚੱਲ ਯਾਰ ਉੱਠ ਯਾਰ, ਪਹਿਲਾਂ ਉਹਦਾ ਨਿਬੇੜਦੇ ਆ ਕੰਮ, ਇਹਨਾਂ ਨੂੰ ਛੱਡ।
ਤੂੰ ਮੇਰਾ ਹੱਲ
ਆਏ ਕਿਵੇਂ ਛੱਡ ਤੂੰ ਸਾਨੂੰ? ਅੜੀ ਹੋਣੀ ਬੇਬੇ, ਤੂੰ ਸਾਨੂੰ ਕੀ ਛੱਡੇਗਾ?
ਉਹ ਤੁਸੀਂ ਬਹਿ ਜਾਓ ਜੱਗ ਨਾਲ, ਨਹੀਂ ਮੈਂ ਨਾ ਜੁੰਡੇ।
ਜੁੰਡੇ।
ਬੇ ਜੁੰਡਿਆਂ ਨੂੰ ਹੱਥ ਨਾ ਲਾ ਲਈ ਕਿਤੇ, ਦੇਖੀ ਨਾਸਾ ਜਾ ਕਰਦਾ ਕੀ ਆ, ਜੁੰਡੇ ਪੱਟੂਗਾ ਇਹ ਸਾਡੇ।
ਉਹ ਜਿਹੜੇ ਹਿਸਾਬ ਨਾਲ ਤੁਸੀਂ ਮੇਰਾ ਲਹੂ ਪੀਤਾ ਨਾ, ਮੈਂ ਤੁਹਾਡੇ ਨਹੀਂ, ਮੈਂ ਆਪਦੇ ਜੁੰਡੇ ਆਪ ਹੀ ਪੱਟ ਲੈਣੇ।
ਤੁਸੀਂ ਲੜਾਈ ਲੜ ਲਓ ਤੇ ਮੈਂ ਚੱਲੀ ਆ।
ਤੇਰੇ ਤਾਂ ਸਿਆਪੇ ਛੇੜੇ।
ਉਹ ਮੈਡਮ, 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 ਤੁਹਾਡਾ ਕੰਮ ਕਰਦੇ ਯਾਰ, ਛੱਡ ਯਾਰ ਇਹਨਾਂ ਨੂੰ।
आपकी किचकिच नहीं मुकती, मैं जा रही हूँ।
ਮੈਡਮ ਤੁਸੀਂ ਤਾਂ ਰੁਕ ਜਾਓ, ਰੁਕ 2 ਮਿੰਟ ਰੁਕ ਜਾਓ, 2।
हमारी पेमेंट गूगल पे कर देना, मैं जा रही हूँ।
ਉਹ ਰਾਈਟਰ ਸਾਹਿਬ ਤੁਸੀਂ ਕਿੱਥੇ ਤੁਰ
ਤੜਕੇ ਦੇ ਖੜੇ ਆ, 10 80 80 ਨੂੰ ਕਰ ਲਓ, ਵੇਖ ਲਓ ਤੜਕੇ ਦੇ ਯਾਰ, ਫੋਟੋ ਹੀ ਕਰਾ ਦਿਓ ਸਾਡੀ।
ਕਰ ਲਾ, ਕਰਾ ਲਾ, ਕਰਾ ਲਾ ਭਰਾਵਾ, ਫੋਟੋ ਕਰਾ ਲਾ, ਫੋਟੋ।
ਉਹ ਮੈਂ ਕਿਹੜਾ ਛਾਲ ਮਾਰਦਾ ਮੈਡਮ, ਲੈ ਦੱਸ, ਫੋਟੋ ਕਰਾਉਣੀ ਮੈਂ, ਦੱਸ। ਹਾਂ ਦੱਸ।
ਮੈਡਮ ਉਹ ਤੋਂ ਕਰਾ ਲਾ ਜਾ ਕੇ। ਹਾਂ, ਹੋਰ ਮੇਰੇ ਘਰੇ
ਕਮਾਲ ਦੀ ਗੱਲ ਹੈ ਯਾਰ।
ਚਲੋ ਯਾਰ, ਹੋ ਗਈ ਠੰਡੀ?
ਠੀਕ ਆ ਬਈ, ਠੀਕ ਆ।
ਹੋ ਗਈ ਠੰਡੀ, ਤੋਰਤੀ।
ਮੈਂ ਤਾਂ ਆਪੇ ਠੰਡੀ ਹੋਣਾ। ਉਹ ਦੇਖ ਲੈ, ਤੁਰ ਗਈ ਨਾ ਅਗਲੀ, ਨਾਲੇ ਉਹ ਮਤੀਰਾ ਖਵਾਉਂਦਾ ਖਵਾਉਂਦਾ ਆਪ ਮਤੀਰੇ ਮੂੰਹਾਂ ਦੇ ਨਾਲ ਹੀ ਤੁਰ ਗਿਆ।
ਚੱਲ ਹੁਣ ਮੈਡਮ ਆਪਾਂ ਐ ਕਰਦੇ ਆ, ਤੁਸੀਂ ਕਰ ਲਓ ਹੀਰੋਇਨ ਵਾਲਾ।
ਨਾ ਹੁਣ ਮੈਂ ਮੈਡਮ ਬਣ ਗਈ ਹੈਂ? ਪਹਿਲਾਂ ਤਾਂ ਉਹ ਮੈਡਮ ਸੀ ਪੈਂਟ ਵਾਲੀ।
ਤੁਸੀਂ ਟੈਨਸ਼ਨ ਨਾ ਲਓ, ਮੈਂ ਆਪਣੀ ਪ੍ਰੋਡਕਸ਼ਨ ਖੁਸ਼ ਆਪਾਂ ਦੁਬਾਰਾ ਵੀਡੀਓ ਨਹੀਂ ਕਰਨੀ ਕੋਈ।
ਨਹੀਂ ਉਹ ਬੱਚੀ ਦਿਖਾਈ ਸੀ ਉਹਨੇ, ਦਿਖਾਈ ਸੀ।
ਤੁਹਾਨੂੰ ਇੰਨਾ ਹਾਈਲਾਈਟ ਕਰ ਦੋ, ਤੁਹਾਨੂੰ ਬੰਬੇ ਤੋਂ ਲੋਕ ਲੈਣ ਆਇਆ ਕਰਨਗੇ। ਤੁਸੀਂ ਚਿੰਤਾ ਨਾ ਕਰੋ, ਬਸ ਉਹਨਾਂ ਨੂੰ ਲੋਕੇਸ਼ਨ ਵੀ ਆਪਾਂ ਵਗੈਰਾ ਤੇ ਦੇਖਿਆ ਕਰਨਗੇ।
ਸੂਰਜਾ ਪੱਟੀ
ਮੈਡਮ ਤੁਹਾਡੇ ਕੋਲੇ ਪੈਂਟ ਹੈਗੀ ਹੈ ਜੀ?
ਹਾਂ ਹੈਗੀ ਆ, ਤੇਰੇ ਬਾਈ ਵਾਲੀ ਆ।
ਫਿਰ ਤੁਸੀਂ ਹੀਰੋਇਨ ਬਣ ਜਾਓ।
ਲੈ ਮੂੰਹ ਦੇਖ ਬੇਬੇ, ਹੈਂ? ਉਦੋਂ ਤਾਂ ਕਿਵੇਂ ਕਰਦਾ ਸੀ, ਹੁਣ ਕਹਿੰਦਾ ਹੀਰਨ ਬਣ ਜਾ, ਸੱਦ ਲਿਆ ਉਸੇ ਨੂੰ।
ਕੁਰਸੀ ਦੇਵਾਂਗੇ।
ਉਹ ਮੰਨ ਜਾਓ, ਮੰਨ ਜਾਓ, ਮੇਰੇ ਕੋਲੇ ਵੀ ਜੀਨ ਦੀਆਂ ਵਧੀਆ ਪੈਂਟਾਂ ਹੈਗਾ, ਮੈਂ ਹੀਰੋ ਬਣ ਜੂਗਾ, ਆਪਣੀ ਵਧੀਆ ਫਿਲਮ ਚੱਲੂਗੀ।
ਗੁਰਪ੍ਰੀਤ ਗੱਲ ਤਾਂ ਸਹੀ ਕਹਿੰਦਾ ਯਾਰ, ਤੂੰ ਯਾਰ ਕਹਿੰਦੇ ਵੀ ਚੱਲੀ ਜਾਂਦੀਆਂ, ਮੈਂ ਤਾਂ ਨਾ ਇਹਨੂੰ ਨਾ ਅਜਮਾ ਕੇ ਵੇਖ ਲਈਏ। ਮੈਡਮ ਕਰ ਲਓ ਇਹਦੇ ਨਾਲ।
ਇਹਦੇ ਨਾਲ ਵੇ ਮੈਂ ਖੂਹ 'ਚ ਛਾਲ ਮਾਰ ਜੂ ਇਹਦੇ ਨਾਲ ਫਿਲਮਾਂ ਕਰਨ ਤੋਂ।
ਫਿਰ ਮੈਂ ਕਰ ਲੈਣਾ, ਮੈਂ ਤਾਂ ਥੋੜਾ ਜਿਹਾ ਹੀਰੋ ਜਿਹਾ ਲੱਗਦਾ।
ਚਲ ਤੇਰੇ ਨਾਲ ਤਾਂ ਮੈਂ ਸੋਚ ਲੂੰਗੀ, ਕੱਲ ਨੂੰ ਦੱਸੂਗੀ ਫਿਰ ਮੈਂ।
ਬਣ ਗਈ ਗੱਲ।
ਤੂੰ ਕਰ ਲੈ ਕਿਉਂ ਭਾਂਡਾ।
ਠੀਕ ਹੈ।
ਹਾਂ ਚੱਲ।
ਚੱਲ ਕੋਈ ਨਹੀਂ, ਮੇਰਾ ਰੋਲ ਤਾਂ ਦੂਜਾ ਅਮਲੀ ਵਾਲਾ ਹੈਗਾ ਹੀ ਆ ਫਿਰ।
ਪੱਕਾ ਪੱਕਾ ਆਉਣਗਾ।
ਹਾਂ, ਤੂੰ ਨਾਲ ਨਾਲ ਹੀ ਰਹੀਂ, ਨਾਲ ਹੀ ਰਹੀਂ।
ਬਸ ਠੀਕ ਹੈ।
ਉਹ ਤੂੰ ਗੱਲ ਸੁਣ ਮੇਰੀ, ਸੁਬਾਹ ਦੀ ਘਰੋਂ ਆਈ ਵੀ ਆ, ਪਸ਼ੂ ਭੁੱਖੇ ਖੜੇ ਆ।
ਬਾਪੂ ਆ ਗਿਆ, ਬਜ਼ੁਰਗ ਆ ਗਿਆ, ਪੰਗਾ ਪਊ, ਨਿਕਲੀ ਹੋਰ ਨਿਕਲ, ਚੱਲ ਬਾਪੂ ਚੱਲ, ਨਿਕਲੋ ਭਰਾਵਾ ਨਿਕਲ।
ਵੱਡੀ ਬਣਦੀ ਆ ਤੂੰ। ਆ ਫਿਲਮ ਇਹ।